ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਮੈਂ ਛੱਤ ਤੇ ਨਹੀਂ ਗਈ ਤੇ ਬਾਹਰ ਵਾਲੇ ਗਾਰਡਨ ਦੇ ਵਿੱਚ ਆ ਗਈ ਆ। ਮੈਂ ਕਿਹਾ ਚਲੋ ਅੱਜ ਤੁਹਾਨੂੰ ਇਹ ਵਾਲਾ ਆਪਣਾ ਆਰਗੈਨਿਕ ਗਾਰਡਨ ਦਿਖਾਉਂਦੇ ਆ, ਤੇ ਜੇ ਤੁਹਾਡੇ ਕੋਲ ਵੀ ਥੋੜੀ ਜਗ੍ਹਾ ਹੈਗੀ ਆ ਤਾਂ ਤੁਸੀਂ ਵੀ ਸਬਜ਼ੀਆਂ ਜਿਹੜੀਆਂ ਜ਼ਰੂਰ ਲਗਾਓ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੀਆਂ ਦਿਖਾ ਰਹੀ ਹਾਂ ਜੀ ਫਲੀਆਂ। ਇਸ ਤਰ੍ਹਾਂ ਮੈਨੂੰ ਆਦਤ ਆ ਵੀ ਜੇ ਮੈਨੂੰ ਕੋਈ ਘਾਹ ਵਗੈਰਾ ਦਿਸੇ ਨਾ ਤੇ ਮੈਂ ਨਾਲੋਂ ਨਾਲ ਪੱਟਦੀ ਰਹਿੰਦੀ ਹੁੰਦੀ ਵਿੱਚੋਂ ਵਿੱਚੋਂ। ਵੈਸੇ ਮੈਂ ਸਾਰਿਆਂ ਦੀ ਇਹਨਾਂ ਦੀ ਇੱਕ ਵਾਰੀ ਗੁਡਾਈ ਕਰ ਚੁੱਕੀ ਆ, ਦੋ ਵਾਰੀ, ਇੱਕ ਵਾਰੀ ਹੁਣ ਤੇ ਇੱਕ ਵਾਰੀ ਜਦੋਂ ਛੋਟੀਆਂ ਛੋਟੀਆਂ ਸੀ ਨਾ ਉਦੋਂ ਮੈਂ ਗੁੱਡ ਦਿੱਤੀਆਂ ਸੀਗੀਆਂ। ਇਹ ਫਰਾਂਸ ਬੀਨ ਦੀਆਂ ਫਲੀਆਂ ਵਾ, ਤੁਸੀਂ ਦੇਖ ਸਕਦੇ ਹੋ, ਪਿਓਰ ਆਰਗੈਨਿਕ ਆ, ਲੇਕਿਨ ਇਹਨਾਂ ਦਾ ਰੰਗ ਫਿਰ ਵੀ ਤੁਸੀਂ ਦੇਖੋ ਕਿ ਕਿੰਨਾ ਕਾਲਾ ਵਾ, ਕਿਉਂਕਿ ਇੱਥੇ ਨਾ ਸਵਾਹ ਦਾ ਢੇਰ ਸੀਗਾ ਪਹਿਲਾਂ, ਮਤਲਬ ਅਸੀਂ ਘਾਹ ਵਗੈਰਾ ਨਾ ਇੱਥੇ ਲੂਹਿਆ ਸੀ ਕਾਫੀ, ਤੇ ਉਹ ਘਾਹ ਦਾ ਢੇਰ ਹੋਣ ਕਰਕੇ ਇਹਨਾਂ ਦਾ ਰੰਗ ਜਿਹੜਾ ਬਹੁਤ ਕਾਲਾ ਹੋ ਗਿਆ, ਕਿ ਪੋਟਾਸ਼ ਬਹੁਤ ਜ਼ਿਆਦਾ ਇੱਥੇ ਪਈ ਹੋਈ ਆ। ਆਹ ਨਾ ਕੁੱਤੇ ਨੇ ਵਿੱਚ ਵੜ ਕੇ ਤੇ ਫਲੀਆਂ ਜਿਹੜੀਆਂ ਆਪਣੀਆਂ ਭੰਨ ਦਿੱਤੀਆਂ, ਨਾਲ ਜ਼ੁਕੀਨੀ ਦੇ ਬੂਟੇ ਸੀਗੇ ਤੇ ਕੁਛ ਉਹ ਵੀ ਭੰਨ ਗਿਆ। ਬੜਾ ਮਨ ਦੁਖੀ ਹੁੰਦਾ ਜਦੋਂ ਇਸ ਤਰ੍ਹਾਂ ਕੁੱਤੇ ਨਾ ਭੰਨਦੇ ਆ ਤੇ ਨੁਕਸਾਨ ਕਰਦੇ ਆ। ਰੋਜ਼ ਹੀ ਲਗਭਗ ਮੈਂ ਨਾ ਮਿੱਟੀ ਲਾਉਂਦੀ ਰਹਿੰਦੀ ਆ, ਜਦੋਂ ਵੀ ਇੱਧਰ ਨੂੰ ਆਵਾਂ ਨਾ ਮੈਨੂੰ ਆਦਤ ਹੁੰਦੀ ਆ ਵੀ ਜੇ ਕੋਈ ਘਾਹ ਵਿੱਚ ਦਿਸਦਾ ਤੇ ਉਹ ਵੀ ਮੈਂ ਨਾਲੋਂ ਨਾਲ ਨਾ ਇਸ ਤਰ੍ਹਾਂ ਪੱਟੀ ਜਾਣਾ, ਤੇ ਜੇ ਕੋਈ ਮੈਨੂੰ ਬੂਟਾ ਦਿਸਿਆ ਟੁੱਟਾ ਹੋਇਆ ਤਾਂ ਉਹਨੂੰ ਵੀ ਮੈਂ ਮਿੱਟੀ ਜਿਹੜੀ ਨਾਲੋਂ ਨਾਲ ਨਾ ਲਾਉਂਦੀ ਰਹਿੰਦੀ ਹੁੰਦੀ ਆ। ਇਹ ਫਲੀਆਂ ਆ ਗਈਆਂ। ਦੋ ਨੰਬਰ ਤੇ ਆ ਗਏ ਜੀ ਆਪਣੇ ਸ਼ਲਗਮ। ਤੁਸੀਂ ਸ਼ਲਗਮਾਂ ਦਾ ਰੰਗ ਚੈੱਕ ਕਰੋ, ਸ਼ਾਇਦ ਇੰਨਾ ਰੰਗ ਕਾਲਾ ਕੈਮੀਕਲ ਦੇ ਵਿੱਚ ਵੀ ਨਾ ਹੋਵੇ। ਇੱਥੇ ਵੀ ਬਹੁਤ ਜ਼ਿਆਦਾ ਜਿਹੜੀ ਰਾਖ ਸਵਾਹ ਕਹਿ ਲਓ ਤੁਸੀਂ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਆ, ਉਹ ਵੀ ਆਹ ਮੋਹਰਲੀਆਂ ਦੋ ਖੇਲਾਂ ਦੇ ਵਿੱਚ। ਉਧਰ ਪਿਛਲੀ ਸਾਈਡ ਘੱਟ ਵਾ, ਉਧਰ ਰੰਗ ਵੀ ਜਿਹੜਾ ਨਾ ਇੰਨਾ ਕਾਲਾ ਨਹੀਂ ਹੈਗਾ, ਤੇ ਇੱਧਰ ਤੁਸੀਂ ਰੰਗ ਦੇਖੋ ਕਿ ਸ਼ਲਗਮਾਂ ਦਾ ਰੰਗ ਜਿਹੜਾ ਕਿੰਨਾ ਕਾਲਾ ਵਾ। ਤੇ ਹਜੇ ਪੱਟੇ ਨਹੀਂ ਹੈਗੇ ਆਪਾਂ, ਕਿ ਹਲੇ ਨਾ ਛੋਟੇ ਆ। ਮੈਂ ਤੁਹਾਨੂੰ ਦਿਖਾਉਣੀ ਇੱਥੇ ਇਹਨਾਂ ਦਾ ਸਾਈਜ਼। ਇਹ ਪੀਲੇ ਸ਼ਲਗਮ ਤੇ ਲਾਲ ਸ਼ਲਗਮ ਆ। ਆਹ ਦੇਖੋ ਤੁਸੀਂ, ਬਸ ਐਡੇ ਐਡੇ ਸ਼ਲਗਮ ਬਣ ਗਏ ਆ। ਦਸਾਂ ਕੁ ਦਿਨਾਂ ਤੱਕ ਆਪਣੇ ਇਹ ਪੱਟਣ ਯੋਗ ਹੋ ਜਾਣੇ ਆ। ਇਸ ਕਲਰ ਵਾਲੇ ਆ ਜੀ ਇਹ, ਮਜੰਟਾ ਕਲਰ ਦੇ। ਬਸ ਆਹ ਲਗਭਗ ਤੁਸੀਂ ਕਹਿ ਲਓ ਵੀ ਪੰਜਾਹ ਕੁ ਗ੍ਰਾਮ ਦਾ ਤਾਂ ਹੋ ਹੀ ਚੁੱਕਾ ਆ, ਤੇ ਬਸ ਦਸਾਂ ਕੁ ਦਿਨਾਂ ਤੱਕ ਇਹ ਤਿਆਰ ਹੋ ਜਾਣੇ ਆ। ਇਸ ਤੋਂ ਅੱਗੇ ਆ ਗਏ ਜੀ ਆਪਣੇ ਚੁਕੰਦਰ। ਚੁਕੰਦਰ ਮੈਂ ਪੰਜ ਜਾਂ ਛੇ ਵਾਰੀ ਲਾਏ ਆ, ਤਾਂ ਹੀ ਇਹਨਾਂ ਦਾ ਸਾਈਜ਼ ਤੁਸੀਂ ਦੇਖੋ ਕਿਸੇ ਦਾ ਛੋਟਾ ਆ, ਕਿਸੇ ਦਾ ਵੱਡਾ ਵਾ। ਆਹ ਖੇਲ ਜਿਹੜੀ ਨਾ ਇਹ ਸਭ ਤੋਂ ਪਹਿਲਾਂ ਦੀ ਉੱਗੀ ਹੋਈ ਆ, ਤੇ ਇਹ ਦੇਖੋ ਤੁਸੀਂ ਕਿੱਡੇ ਕਿੱਡੇ ਵੱਡੇ ਹੋ ਗਏ ਆ। ਤੇ ਬਾਕੀ ਇੱਧਰ ਤੁਸੀਂ ਦੇਖ ਸਕਦੇ ਹੋ ਉਹ ਥੋੜੇ ਛੋਟੇ ਆ, ਕਿਉਂਕਿ ਬੀਜ ਕਈ ਉੱਗਦੇ ਨਹੀਂਗੇ, ਕਈ ਵਿੱਚ ਨਾ ਇੱਕ ਭੱਬੂ ਜਿਹਾ ਬਹੁਤ ਆ ਸਾਡੇ, ਮੋਟਾ ਜਿਹਾ ਭੱਬੂ, ਤੇ ਉਹ ਥੱਲਿਓ ਨਾ ਮੋਢੀ ਕੱਟ ਦਿੰਦਾ। ਇੱਧਰ ਆ ਗਈ ਜੀ ਆਪਣੇ ਅਗਲੀ ਆ ਗਈ ਸਬਜ਼ੀ ਗੋਭੀ। ਆ ਹੈਗੀ ਜੀ ਗੋਭੀ, ਬਰੋਕਲੀ ਗੋਭੀ ਤੁਸੀਂ ਇਹਨੂੰ ਕਹਿ ਸਕਦੇ ਹੋ, ਬਰੋਕਲੀ ਵੀ ਕਹਿ ਦਿੰਦੇ, ਗੋਭੀ ਵੀ ਕਹਿ ਦਿੰਦੇ ਆ। ਇਹ ਦੋ ਲਾਈਨਾਂ ਹੈਗੀਆਂ ਜੀ ਗੋਭੀ ਦੀਆਂ, ਬਰੋਕਲੀ ਦੀਆਂ। ਆ ਹੈਗੀ ਜੀ ਫੁੱਲ ਗੋਭੀ। ਇਹਦੇ ਰੰਗ 'ਚ ਤੁਸੀਂ ਫਰਕ ਦੇਖੋ ਕਿੰਨਾ, ਇਹਦੇ ਪੱਤਿਆਂ ਦੇ ਸਾਈਜ਼ ਤੋਂ ਪਤਾ ਲੱਗ ਰਿਹਾ ਨਾ ਵੀ ਆਹ ਗੋਭੀ ਆ, ਆਹ ਵਾਲੀ ਬਰੋਕਲੀ ਆ। ਰੰਗ ਤੋਂ ਵੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਉਹ ਉੱਥੋਂ ਤੱਕ ਆ।
ਅੱਧੀ ਅੱਧੀ। ਠੀਕ ਆ ਜੀ, ਇਹ ਵੀ ਸਬਜ਼ੀ ਹੁਣ ਤੁਸੀਂ ਆਸਾਨੀ ਦੇ ਨਾਲ ਉਗਾ ਸਕਦੇ ਹੋ ਇਸ ਮੌਸਮ ਦੇ ਵਿੱਚ। ਇਸ ਤੋਂ ਅੱਗੇ ਮੈਂ ਤੁਹਾਨੂੰ ਦਿਖਾਉਣੀ ਮਟਰ। ਆਹ ਬੈਂਗਣ ਲੱਗੇ ਹੋਏ, ਲੌਕੀ, ਕੱਦੂ ਲੱਗੇ ਹੋਏ, ਇਹ ਤਾਂ ਖੈਰ ਪਹਿਲਾਂ ਦੇ ਹੀ ਆ, ਇਹਨੂੰ ਆਪਾਂ ਵੀਡੀਓ ਦੇ ਵਿੱਚ ਨਹੀਂ ਲਵਾਂਗੇ। ਆਹ ਕੱਦੂ ਮੈਨੂੰ ਦਿਸ ਗਿਆ, ਆਪਾਂ ਤੋੜ ਲੈਨੇ ਆ, ਕਿਉਂਕਿ ਥੋੜਾ ਵੀ ਵੱਡਾ ਹੋ ਜਾਵੇ ਨਾ ਤੇ ਫਿਰ ਜਿਹੜਾ ਲੌਕੀ ਦਾ ਸਵਾਦ ਨਹੀਂ ਰਹਿ ਜਾਂਦਾ। ਅੱਗੇ ਆ ਗਏ ਜੀ ਆਪਾਂ ਮੂਲੀਆਂ ਵੱਲ। ਮੂਲੀਆਂ ਵੀ ਮੈਂ ਦੋ ਤਿੰਨ ਰੰਗ ਦੀਆਂ ਲਗਾਈਆਂ ਹੋਈਆਂ। ਆਹ ਵਾਲੀਆਂ ਜਿਹੜੀਆਂ ਹੈਗੀਆਂ ਜੀ ਲਾਲ ਮੂਲੀਆਂ, ਆਹ ਵਿੱਚ ਕੱਦੂ ਦੀ ਵੇਲ ਆਪੇ ਹੀ ਉੱਗੀ ਆ। ਇਹਦਾ ਤੁਸੀਂ ਰੰਗ ਦੇਖੋ ਕਿੰਨਾ ਸੋਹਣਾ ਹੋਇਆ ਇਹਦਾ ਰੰਗ। ਇੱਕ ਤਾਂ ਕਿਉਂਕਿ ਇਹ ਬੂਟਿਆਂ ਦੇ ਵਿੱਚ ਲੱਗੀ ਹੋਈ ਹੈ, ਇਸ ਕਰਕੇ ਖੁਸ਼ ਬਹੁਤ ਆ, ਕਿਉਂਕਿ ਇਹਦੇ ਆਸੇ-ਪਾਸੇ ਸਾਰੇ ਬੂਟੇ ਆ। ਜਦੋਂ ਵੀ ਕੋਈ ਇੱਦਾਂ ਵੇਲ ਵਿੱਚ ਉੱਗਦੀ ਆ ਨਾ ਦੂਜੇ ਬੂਟਿਆਂ ਤੇ, ਤਾਂ ਉਹ ਬਹੁਤ ਹੈਲਦੀ ਹੁੰਦੀ ਆ ਤੇ ਇੱਕ ਉਹ ਖੁਸ਼ ਬਹੁਤ ਰਹਿੰਦੀ ਆ, ਕਿਉਂਕਿ ਆਸੇ-ਪਾਸੇ ਸਾਰੇ ਹੀ ਉਹਦੇ ਭੈਣ ਭਾਈ ਆ, ਤੇ ਇਸ ਕਰਕੇ ਮਤਲਬ ਬੂਟਾ ਕੋਈ ਵੀ ਹੋਵੇ ਝੁੰਡ ਦੇ ਵਿੱਚ ਜ਼ਿਆਦਾਤਰ ਉਹ ਖੁਸ਼ ਹੀ ਰਹਿੰਦਾ ਆ। ਇੱਧਰ ਆ ਗਈਆਂ ਜੀ ਆਪਣੀਆਂ ਉਹੀ ਸਿੰਪਲ ਦੇਸੀ ਮੂਲੀਆਂ ਜਿਹੜੀਆਂ ਨੋਰਮਲ ਆਪਾਂ ਸਾਰੇ ਲਗਾਉਂਦੇ ਆ। ਤੇ ਇੱਧਰ ਲਗਾਏ ਹੋਏ ਜੀ ਆਪਾਂ ਸੂੰਗਰੇ। ਆਹ ਤੁਸੀਂ ਦੇਖ ਸਕਦੇ ਹੋ ਲੰਬੇ ਲੰਬੇ ਹੁੰਦੇ ਆ ਸੂੰਗਰੇ, ਜਿਸ ਤਰ੍ਹਾਂ ਦੀਆਂ ਕਿ ਮੂਲੀਆਂ ਦੇ ਬੀਜ ਹੁੰਦੇ ਆ, ਸੇਮ ਉੱਦਾਂ ਹੀ ਸੂੰਗਰਿਆਂ ਦੇ ਵੀ ਹੁੰਦੇ ਆ। ਹੁਣ ਆਪਾਂ ਤੁਹਾਨੂੰ ਨਾਲ ਹੀ ਪਾਲਕ ਦਿਖਾ ਦਈਏ। ਇੱਧਰ ਤੁਸੀਂ ਦੇਖ ਸਕਦੇ ਹੋ ਜੀ ਪਾਲਕ, ਔਰਗੈਨਿਕ ਪਾਲਕ ਦਾ ਰੰਗ ਤੁਸੀਂ ਚੈੱਕ ਕਰੋ। ਇਹਦੇ ਪੱਤੇ ਦੇਖੋ ਤੁਸੀਂ ਕਿੱਡੇ ਕਿੱਡੇ ਵੱਡੇ ਆ, ਤੇ ਇਹਦੀ ਜਿਹੜੀ ਸੌਫਟ ਆ ਇਹ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸੌਫਟ ਆ, ਬਿਲਕੁਲ ਜਿੱਦਾਂ ਮਖਮਲ ਹੁੰਦੀ ਆ। ਜਦੋਂ ਕੁਦਰਤੀ ਰੰਗ ਹੁੰਦਾ ਨਾ ਕੋਈ ਵੀ ਜਿਹੜਾ ਕੁਦਰਤ ਨੇ ਦਿੱਤਾ ਹੁੰਦਾ, ਤੇ ਉਹਦਾ ਇੱਕ ਰੰਗ ਜਿਹੜਾ ਉਹ ਅਲੱਗ ਹੀ ਤੁਹਾਨੂੰ ਦਿਸੂਗਾ। ਜਦੋਂ ਉਹਦੇ 'ਚ ਕੋਈ ਵੀ ਕੈਮੀਕਲ ਨਹੀਂ ਹੁੰਦਾ ਨਾ, ਤੇ ਫਿਰ ਜਿਹੜਾ ਉਹਦਾ ਰੰਗ ਹੁੰਦਾ ਆ, ਮਤਲਬ ਕਿ ਉਹ ਇੱਕ ਕੁਦਰਤੀ ਨੈਚੁਰਲ ਰੰਗ ਆਪਾਂ ਕਹਿ ਸਕਦੇ ਆ ਇਹਦਾ, ਜਿਹੜਾ ਕੁਦਰਤ ਨੇ ਇਹਨਾਂ ਨੂੰ ਦਿੱਤਾ ਆ ਪੱਤਿਆਂ ਨੂੰ ਰੰਗ, ਉਹ ਰੰਗ ਆ ਇਹਨਾਂ ਦਾ। ਇਹਦੇ ਨਾਲ ਆ ਗਏ ਜੀ ਆਪਣੇ ਮੇਥੇ। ਅਸੀਂ ਇਹਨੂੰ ਮੇਥੇ ਕਹਿੰਦੇ ਆ, ਤੁਸੀਂ ਕੀ ਕਹਿੰਦੇ ਹੋ ਮੈਨੂੰ ਕਮੈਂਟ ਕਰਕੇ ਦੱਸਿਓ। ਇੱਕ ਹੁੰਦੀ ਮੇਥੀ, ਇਹ ਵਾਲੇ ਹੈਗੇ ਜੀ ਮੇਥੇ। ਮਤਲਬ ਅਸੀਂ ਦੋ ਇਹਨਾਂ ਨੂੰ ਅਲੱਗ-ਅਲੱਗ ਕਹਿੰਦੇ ਆ। ਮੈਂ ਤੁਹਾਨੂੰ ਮੇਥੀ ਵੀ ਦਿਖਾਉਂਦੀ ਆ, ਪਰ ਮੈਂ ਕਈ ਦੇਖਿਆ ਵੀਡੀਓ ਦੇ ਵਿੱਚ ਇਹਨਾਂ ਨੂੰ ਵੀ ਮੇਥੀ ਕਹਿੰਦੇ ਆ, ਪਰ ਅਸਲ 'ਚ ਇਹ ਮੇਥੀ ਨਹੀਂ ਹੁੰਦੀ, ਕਿਉਂਕਿ ਇਹਦਾ ਬੀਜ ਅਲੱਗ ਹੁੰਦਾ ਆ, ਇਹਦਾ ਟੇਸਟ ਵੀ ਅਲੱਗ ਹੁੰਦਾ ਆ। ਇਹਦੇ ਫਲਾਵਰ ਚਿੱਟੇ ਹੁੰਦੇ ਆ, ਮੇਥੀ ਦੇ ਫਲਾਵਰ ਜਿਹੜੇ ਵਾਈਟ ਕਲਰ ਦੇ ਹੁੰਦੇ ਆ। ਇਸ ਤਰ੍ਹਾਂ ਨਾ ਵਿੱਚ ਘਾਹ ਉੱਗਿਆ ਹੀ ਰਹਿੰਦਾ ਕੋਈ ਨਾ ਕੋਈ। ਇਹ ਆ ਗਏ ਮੇਥੇ। ਹੁਣ ਮੈਂ ਤੁਹਾਨੂੰ ਮੇਥੀ ਵੀ ਦਿਖਾਉਣੀ ਆ। ਆਹ ਹੁੰਦੀ ਜੀ ਮੇਥੀ, ਆਹ ਚੈੱਕ ਕਰੋ ਤੁਸੀਂ ਮੇਥੀ, ਇਹਨੂੰ ਅਸੀਂ ਮੇਥੀ ਕਹਿੰਦੇ ਪੰਜਾਬੀ 'ਚ। ਇੱਧਰ ਆ ਗਿਆ ਆਪਣਾ ਤੋਰੀਆ ਸਰੋਂ ਦਾ। ਠੀਕ ਆ ਜੀ, ਇਹ ਲਗਭਗ ਮੈਂ ਬਾਰਾਂ ਤੇਰਾਂ ਸਬਜ਼ੀਆਂ ਤੁਹਾਨੂੰ ਦਿਖਾਤੀਆਂ ਆ। ਇਹ ਤੁਸੀਂ ਹੁਣ ਲਗਾ ਸਕਦੇ ਹੋ ਕਿਸੇ ਵੀ ਮੌਸਮ ਦੇ ਵਿੱਚ।
ਇੱਧਰ ਆਪਣੇ ਆ ਗਈਆਂ ਜੀ ਜ਼ੁਕੀਨੀ, ਕਾਫੀ ਸਾਰੀਆਂ ਜ਼ੁਕੀਨੀ ਲੱਗੀਆਂ ਹੋਈਆਂ। ਕੁਛ ਇੱਧਰ ਲੱਗੀ ਹੋਈ ਜੀ ਆਪਣੀ ਫੁੱਲ ਗੋਭੀ। ਇਹਦੇ ਨਾਲ ਹੀ ਇੱਧਰ ਆਪਾਂ ਲਾਏ ਹੋਏ ਜੀ ਆਲੂ। ਆਹ ਵਾਲੀ ਲਾਈਨ ਹੈਗੀ ਆ ਕਾਲੇ ਆਲੂਆਂ ਦੀ, ਪਰ ਇਹ ਫਿਲਹਾਲ ਹਜੇ ਉੱਗੇ ਨਹੀਂ ਹੈਗੇ, ਛੋਟੇ ਛੋਟੇ ਉੱਗੇ ਆ। ਦੇਖੋ ਤੁਸੀਂ ਕਾਲੇ ਆਲੂ, ਇਹ ਆਮ ਨੋਰਮਲ ਆਲੂ ਜਿਹੜੇ ਆਪਣੇ ਹੁੰਦਾ ਜੋਤੀ ਆਲੂ, ਉਹ ਵਾਲਾ ਵਾ ਇੱਧਰਲੀ ਸਾਈਡ ਲੱਗਾ ਹੋਇਆ। ਆ ਮੈਂ ਸਾਰੇ ਹੀ ਜ਼ੁਕੀਨੀ ਲਗਾਏ ਹੋਏ ਆ। ਇੱਧਰ ਮੈਂ ਗੋਭੀ ਲਗਾਈ ਹੋਈ ਛੇ ਸੱਤ ਤਰ੍ਹਾਂ ਦੀ, ਲਾਲ ਗੋਭੀ ਆ, ਕੋਈ ਮਜੰਟਾ ਗੋਭੀ ਆ, ਮਤਲਬ ਬਹੁਤ ਸਾਰੀਆਂ ਵੈਰਾਈਟੀਆਂ ਵਾ ਅਲੱਗ-ਅਲੱਗ, ਬਾਹਰਲੇ ਦੇਸ਼ ਦੀਆਂ ਵੈਰਾਈਟੀਆਂ ਵਾ ਇਹ। ਇਹ ਆਪਾਂ ਥੋੜ੍ਹੇ ਪਿਛੇਤੇ ਮਟਰ ਲਗਾਏ ਹੋਏ ਆ ਤਾਂ ਕਿ ਆਪਾਂ ਨੂੰ ਇੱਕ ਮਹੀਨਾ ਬਾਅਦ ਵਿੱਚ ਵੀ ਜਿਹੜੇ ਮਟਰ ਆ ਉਹ ਮਿਲ ਜਾਣ। ਠੀਕ ਆ ਜੀ। ਇੱਕ ਮਟਰ ਮੈਂ ਹੁਣ ਲਗਾਏ ਆ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਆ, ਜਿਹੜੇ ਕਿ ਆਪਾਂ ਹੁਣ ਲਗਾਏ ਨੇ, ਹਜੇ ਬਿਲਕੁਲ ਤਾਜ਼ੇ, ਇੱਕ ਦੋ ਦਿਨ ਹੀ ਹੋਏ ਆ ਉਹਨਾਂ ਨੂੰ ਲੱਗਿਆਂ ਨੂੰ। ਆਹ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਛੋਟੇ ਛੋਟੇ ਬਿਲਕੁਲ ਉੱਗ ਆਏ ਆ। ਹੁਣ ਦਿਖਾਉਣੀ ਜੀ ਮੈਂ ਤੁਹਾਨੂੰ ਆਪਣੀ ਲਾਸਟ ਸਬਜ਼ੀ ਗਾਜਰਾਂ। ਵੈਸੇ ਤਾਂ ਚਾਰ ਪੰਜ ਸਬਜ਼ੀਆਂ ਹੋਰ ਵੀ ਹੈਗੀਆਂ, ਪਰ ਉਹ ਕਾਮਨ ਜੀਆਂ ਵਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਕਿਉਂਕਿ ਉਹ ਗਰਮੀਆਂ ਦੀਆਂ ਚੱਲ ਰਹੀਆਂ। ਇਹ ਹੈਗੀ ਜੀ ਕਾਲੀ ਗਾਜਰ, ਇੱਥੋਂ ਲੈ ਕੇ ਇੱਧਰ ਹੈਗੀ ਜੀ ਸੰਤਰੀ ਗਾਜਰ। ਠੀਕ ਆ ਜੀ। ਇਹਦਾ ਰੰਗ ਥੋੜਾ ਥੋੜਾ ਨਾ ਥੱਲਿਓਂ ਸੰਤਰੀ ਆ ਟਾਹਣੀਆਂ ਦਾ। ਇਹ ਆ ਗਈ ਜੀ ਪੀਲੀ ਗਾਜਰ। ਠੀਕ ਆ ਜੀ। ਇੱਧਰ ਤੱਕ ਸਾਰੀ ਹੀ ਪੀਲੀ ਗਾਜਰ। ਆ ਆ ਗਈ ਜੀ ਨੋਰਮਲ ਆਪਣੀ ਜਿਹੜੀ ਹੁੰਦੀ ਆ ਲਾਲ ਵਾਲੀ ਗਾਜਰ, ਇਹ ਤੁਸੀਂ ਦੇਖ ਸਕਦੇ ਹੋ, ਇਹ ਪੂਰੀ ਲਾਈਨ ਉਧਰ ਤੱਕ ਲਾਲ ਗਾਜਰ। ਆਹ ਲਾਈਨ ਆ ਗਈ ਜੀ ਆਪਣੀ ਦੇਸੀ ਗਾਜਰ ਦੀ, ਉਧਰ ਤੱਕ ਤੁਸੀਂ ਦੇਖੋ। ਤੇ ਇਸ ਤੋਂ ਅੱਗੇ ਜਿਹੜੀ ਆਪਣੀ ਲਾਈਨ ਹੈਗੀ ਜੀ, ਉਹ ਹੈਗੀ ਚਿੱਟੀ ਤੇ ਫਿੱਕੀ ਜੀ ਪੀਲੀ, ਕੱਚਾ ਪੀਲਾ ਰੰਗ ਤੁਸੀਂ ਕਹਿ ਸਕਦੇ ਹੋ, ਉਹ ਵਾਲਾ ਹੈਗਾ ਕੱਚੀ ਪੀਲੀ ਗਾਜਰ ਦਾ ਰੰਗ। ਠੀਕ ਆ ਜੀ। ਤੇ ਇਹ ਸੀ ਅੱਜ ਦੀ ਆਪਣੀ ਛੋਟੀ ਜਿਹੀ ਵੀਡੀਓ, ਉਮੀਦ ਕਰਦੀ ਹਾਂ ਕਿ ਤੁਹਾਨੂੰ ਚੰਗੀ ਲੱਗੀ ਹੋਊਗੀ। ਸਬਜ਼ੀਆਂ ਤਾਂ ਹੋਰ ਵੀ ਹੈਗੀਆਂ ਦਿਖਾਉਣ ਨੂੰ, ਪਿਆਜ਼ ਆ ਜਿਸ ਤਰ੍ਹਾਂ, ਤੇ ਗੋਭੀਆਂ ਮੇਰੇ ਤੋਂ ਕਾਫੀ ਤਰ੍ਹਾਂ ਦੀਆਂ, ਲਸਣ ਕਾਫੀ ਤਰ੍ਹਾਂ ਦਾ, ਚਾਰ ਪੰਜ ਤਰ੍ਹਾਂ ਦਾ, ਤੇ ਉਧਰ ਆਪਣੇ ਫਲੀਆਂ, ਕੱਦੂ, ਪਤਾ ਨਹੀਂ ਕਿੰਨਾ ਕੁਛ ਲੱਗਾ ਹੋਇਆ, ਪਰ ਫਿਰ ਵੀਡੀਓ ਬਹੁਤ ਲੰਬੀ ਹੋ ਜਾਣੀ ਆ ਤੇ ਇੱਥੇ ਵੀਡੀਓ ਦੀ ਆਪਾਂ ਸਮਾਪਤੀ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਆਪਣਾ ਕੀਮਤੀ ਸਮੇਂ ਦੇਣ ਨੂੰ, ਵੀਡੀਓ ਵੇਖ ਲੈਂਦੇ ਹੋ, ਇੱਥੋਂ ਤੱਕ ਕੀਮਤੀ ਸਮੇਂ ਦਿੰਦੇ ਹੋ। ਧੰਨਵਾਦ ਜੀ ਤੁਹਾਡਾ ਫੇਰ ਤੋਂ ਸਾਰਿਆਂ ਦਾ ਇੱਕ ਵਾਰੀ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।